ਸਰ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਅਸੀਂ ਛੱਤ ਦੇ ਵਾਸਤੇ ਹੈਲਪ ਕਰਾਂਗੇ ਤੁਹਾਡੀ।
ਤੁਹਾਡੀ ਆ ਜਿਹੜੀ ਛੱਤ ਆ, ਇਹ ਇਹ ਪੈ ਗਈ ਜੀ। ਇਹ ਇਹ ਚਾਹੇ ਮੈਨੂੰ ਕ੍ਰੈਡਿਟ ਦਿੰਦੇ ਸੀ, ਇਹ ਮੇਰਾ ਕੁਛ ਨਹੀਂ, ਮੇਰੇ ਪਿੱਛੇ ਜਿਹੜੇ ਸਾਰੇ ਪੰਜਾਬੀ ਪਰਿਵਾਰ ਆ, ਇਹ ਉਹਨਾਂ ਦੀ ਬਦੌਲਤ ਆ।
ਜੋ ਉਹਨਾਂ ਨੇ ਵਾਅਦਾ ਕੀਤਾ ਸੀ, ਉਹਨਾਂ ਨੇ ਵਾਅਦਾ ਨਿਭਾਇਆ, ਬਹੁਤ ਹੈਲਪ ਕੀਤੀ ਹੈ ਉਹਨਾਂ ਨੇ ਸਾਡੀ ਛੱਤ ਦੀ। ਪੂਰੀ ਛੱਤ ਨਿਕਲ ਗਈ ਸੀ ਕਮਰੇ ਦੀ, ਦੀਵਾਰਾਂ ਪੂਰੀਆਂ ਫਟ ਗਈਆਂ ਸੀਗੀਆਂ। ਜੋ ਵਾਅਦਾ ਕਰਕੇ ਗਏ ਸੀ ਪੂਰਾ ਕੀਤਾ।
ਅਸੀਂ ਦਿਲੋਂ ਧੰਨਵਾਦ ਉਹਨਾਂ ਦਾ ਕਰਨੇ ਆ, ਸ਼ੁਕਰੀਆ ਅਦਾ ਕਰਦੇ ਆ। ਅਸੀਂ ਕਦੀ ਬੇਟਾ ਸੋਚਿਆ ਵੀ ਨਹੀਂ ਸੀ ਵੀ ਸਾਡੇ ਹਾਂ ਕੋਈ ਬਾਂਹ ਫੜੇਗਾ ਕਿ ਨਹੀਂ ਫੜੇਗਾ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਸ਼ਰਨਜੀਤ ਕੌਰ ਢੁੱਡੀਕੇ। ਅੱਜ ਅਸੀਂ ਪਿੰਡ ਬਾਹੂਪੁਰ ਬ- ਵਿਖੇ ਪਹੁੰਚੇ ਹੋਏ ਹਾਂ, ਜੋ ਪਿੰਡ ਅ, ਪੈ ਰਿਹਾ ਕਪੂਰਥਲਾ ਦੇ ਵਿੱਚ ਪੈ ਰਿਹਾ ਵਾ। ਅਸੀਂ ਇੱਥੇ ਜਦੋਂ ਹੜ੍ਹ ਪੀੜਤ ਹੜ੍ਹ ਸੀ ਇੱਥੇ ਇਸ ਜਗ੍ਹਾ ਤੇ ਹੈ ਨਾ, ਬਹੁਤ ਜ਼ਿਆਦਾ ਪਾਣੀ ਚੜ੍ਹਿਆ ਹੋਇਆ ਸੀ। ਸਾਡੀ team Prime Asia T V team ਦੀ ਸਾਰੀ ਟੀਮ ਇੱਥੇ ਪਹੁੰਚੀ ਹੋਈ ਸੀ। ਉਸ ਟਾਈਮ ਆਹ ਮਕਾਨ ਸੀ ਜਿਹੜਾ, ਇਹ ਮਕਾਨ ਡਿੱਗ ਚੁੱਕਿਆ ਸੀਗਾ ਤੇ ਇਸ ਮਕਾਨ ਦੇ ਇਹ ਇਹ ਭੈਣ ਜੀ ਹੁਣੇ ਖੜੇ ਆ, ਇਹ ਬੇਜੀ ਹੁਣੇ ਖੜੇ ਆ, ਇਹਨਾਂ ਦੀ ਹੈਲਪ ਕੀਤੀ ਗਈ ਸੀਗੀ Prime Asia TV ਵੱਲੋਂ। ਅ, ਅਸੀਂ ਹੁਣ ਇਹਨਾਂ ਦਾ ਘਰ ਮਕਾਨ ਪਿੱਛਾ ਠੀਕ ਹੋ ਗਿਆ ਤੇ ਹੁਣ ਅਸੀਂ ਪੁੱਛਣਾ ਚਾਹੁੰਦੇ ਆ ਵੀ ਤੁਹਾਨੂੰ ਕਿਵੇਂ ਲੱਗ ਰਿਹਾ ਵਾ, ਕਿਵੇਂ ਲੱਗਿਆ ਤੁਹਾਨੂੰ ਕਮਰਾ ਬਣਨ ਤੋਂ ਬਾਅਦ, ਕਿਵੇਂ ਲੱਗਿਆ?
ਬਹੁਤ ਵਧੀਆ ਬੇਟਾ ਮਹਿਸੂਸ ਹੋਇਆ। ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਆ। ਤੇ ਇਹ ਆ ਵੀ ਸਾਨੂੰ ਉਮੀਦ ਨਹੀਂ ਸੀ ਹੈਗੀ। ਅਸੀਂ ਆਂਦੇ ਹਾਂ ਵੀ ਸਾਡੇ ਨਾਲ ਕਿਤੇ ਟੀਚਰ ਨਾ ਹੋਵੇ। ਚਲੋ ਮੈਂ ਇਹ ਵੀ ਮੰਗ ਰੱਖੀ ਸੀ ਉਹਨਾਂ ਅੱਗੇ, ਮੈਂ ਆਖਿਆ ਸਾਡੇ ਤੇ ਥੋੜ੍ਹਾ ਜਿਹਾ ਨਾ ਕਰਜ਼ਾ ਆਇਆ, ਅਸੀਂ ਡੰਗਰਾਂ ਤੇ ਲਿਆ ਹੋਇਆ, ਸਾਡੀ ਉਹਦੀ ਹੈਲਪ ਮਤਲਬ ਸਰਕਾਰ ਕਰੇ। ਅਸੀਂ ਇਹ ਨਹੀਂ ਆਂਦੇ ਤੁਸੀਂ ਕਰੋ, ਹਨਾ। ਤੇ ਇਹ ਆ ਵੀ ਚਲੋ ਸਾਨੂੰ ਉਹਨਾਂ ਨੇ ਆਖਿਆ ਸੀ ਤੁਹਾਡੀ ਛੱਤ ਪਵਾਵਾਂਗੇ, ਤੁਸੀਂ ਇਹ ਨਾ ਸੋਚਿਆ ਜੇ, ਤੁਸੀਂ ਸਮਝੋ ਵੀ ਸਾਡੀ ਛੱਤ ਪਏਗੀ। ਅਸੀਂ ਕਿਹਾ ਕੋਈ ਗੱਲ ਨਹੀਂ ਬੇਟਾ, ਤੁਸੀਂ ਜੇ ਸਾਡੇ ਨਾਲ ਜੇ ਸਾਡੀ ਸਮਝੋ ਛੱਤ ਪਏਗੀ। ਉਹਨਾਂ ਨੇ ਸਾਡਾ ਸਹਿਯੋਗ ਦਿੱਤਾ ਬੇਟਾ। ਅਸੀਂ ਦਿਲੋਂ ਧੰਨਵਾਦ ਉਹਨਾਂ ਦਾ ਕਰਨੇ ਆ, ਸ਼ੁਕਰੀਆ ਅਦਾ ਕਰਦੇ ਆ। ਅਸੀਂ ਕਦੀ ਬੇਟਾ ਸੋਚਿਆ ਵੀ ਨਹੀਂ ਸੀ ਵੀ ਸਾਡੇ ਹਾਂ ਕੋਈ ਬਾਂਹ ਫੜੇਗਾ ਕਿ ਨਹੀਂ ਫੜੇਗਾ।
ਬਹੁਤ ਵਧੀਆ ਹੋਇਆ ਆਂਟ- ਆਂਟੀ, ਸਾਰੀ ਟੀਮ ਨੇ ਤੁਹਾਨੂੰ ਸਹਿਯੋਗ ਦਿੱਤਾ।
ਹਾਂਜੀ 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 ਹਾਂਜੀ।
ਸਾਨੂੰ ਸਹਿਯੋਗ ਦੇਣ ਚ ਕਰਮਜੀਤ ਭੈਣ ਜੀ ਸੀਗੇ, ਇਹਨਾਂ ਦਾ ਵੀ ਬਹੁਤ ਬਹੁਤ thank you. ਤੁਸੀਂ ਕੀ ਕਹਿਣਾ ਚਾਹੁੰਦੇ ਹੋ ਭੈਣ ਜੀ ਆਪਣੇ ਘਰ ਬਾਰੇ?
ਮੈਂ ਇਹੋ ਹੀ ਕਹਿਣਾ ਚਾਹੁੰਦੀ ਹਾਂ, ਸਾਡੀ ਮਤਲਬ Prime Asia TV ਵੱਲੋਂ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ ਵਾ, ਸਰ ਨੇ ਬਹੁਤ ਮਦਦ ਕੀਤੀ, ਹੈਲਪ ਕੀਤੀ ਏ। PUNDAAN ਸੰਸਥਾ ਵੱਲੋਂ ਉਹਨਾਂ ਨੇ ਬਹੁਤ ਹੈਲਪ ਕੀਤੀ ਏ। ਬਸ ਉਹਨਾਂ ਦਾ ਮੈਂ ਸ਼ੁਕਰੀਆ ਅਦਾ ਕਰਨਾ ਚਾਹੁੰਦੀ ਹਾਂ, ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਉਹਨਾਂ ਦਾ।
ਮੈਂ ਕਰਮਜੀਤ ਕੌਰ, ਪਿੰਡ ਬਾਊਪੁਰ ਤੋਂ। ਮੈਂ Prime Asia TV ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਉਹਨਾਂ ਨੇ ਜਿਸ ਤਰ੍ਹਾਂ ਸਰ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਕਿ ਅਸੀਂ ਛੱਤ ਦੇ ਵਾਸਤੇ ਹੈਲਪ ਕਰਾਂਗੇ ਤੁਹਾਡੀ, ਆਏ ਤਾਂ ਬਹੁਤ ਸਾਰੇ ਸੀਗੇ, ਵਾਅਦੇ ਤੇ ਬਹੁਤ ਸਾਰਿਆਂ ਨੇ ਕੀਤੇ ਸੀਗੇ, ਪਰ ਮਤਲਬ ਪੂਰਾ ਨਹੀਂ ਕਿਸੇ ਨੇ ਕੀਤਾ। ਪਰ ਜਦੋਂ ਸਰ ਸਾਡੇ ਨਾਲ ਵਾਅਦਾ ਕਰਕੇ ਗਏ ਸੀ, ਮਨ ਦੇ ਵਿੱਚ ਇੱਕ ਡਰ ਵੀ ਸੀਗਾ ਕਿ ਵਾਅਦਾ ਤੇ ਕਰ ਲਿਆ, ਕਰਨਗੇ ਜਾਂ ਨਹੀਂ ਕਰਨਗੇ। ਪਰ ਜੋ ਉਹਨਾਂ ਨੇ ਵਾਅਦਾ ਕੀਤਾ ਸੀ, ਬਹੁਤ ਮਤਲਬ ਵਧੀਆ ਤਰੀਕੇ ਨਾਲ ਉਹਨਾਂ ਨੇ ਵਾਅਦਾ ਨਿਭਾਇਆ, ਬਹੁਤ ਹੈਲਪ ਕੀਤੀ ਹੈ ਉਹਨਾਂ ਨੇ ਸਾਡੀ ਛੱਤ ਦੀ, ਛੱਤ ਪਵਾ ਕੇ ਦਿੱਤੀ। Prime Asia TV ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਉਹਨਾਂ ਦੀ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਉਹਨਾਂ ਦੀ PUNDAAN ਸੰਸਥਾ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਹ ਕਮਰਾ ਹੈ, ਹਾਂਜੀ, ਇਹਦੀ ਛੱਤ ਮਤਲਬ ਪੂਰੀ ਮਤਲਬ ਸਾਰੀ ਨਿਕਲ ਗਈ ਸੀਗੀ। ਤੁਸੀਂ ਦੇਖ ਸਕਦੇ ਹੋ, ਜਿੱਦਾਂ ਉਹਨਾਂ ਨੇ ਸਾਡੇ ਨਾਲ ਵਾਅਦਾ ਕੀਤਾ ਸੀ, ਉਹ ਸਾਰਾ ਪੂਰਾ ਕੀਤਾ ਏ। ਮਤਲਬ ਪੂਰੀ ਛੱਤ ਨਿਕਲ ਗਈ ਸੀ ਕਮਰੇ ਦੀ, ਦੀਵਾਰਾਂ ਪੂਰੀਆਂ ਫਟ ਗਈਆਂ ਸੀਗੀਆਂ। ਉਹ ਪੂਰਾ ਉਹਨਾਂ ਨੇ ਸਾਰਾ ਮਤਲਬ ਆਪਣਾ ਜੋ ਵਾਅਦਾ ਕਰਕੇ ਗਏ ਸੀ, ਪੂਰਾ ਕੀਤਾ ਉਹਨਾਂ ਨੇ। ਇਹ ਛੱਤ ਜਿਹੜੀ ਇਹ ਪਾਈ ਹੋਈ ਏ।
ਸਾਰੀ ਡ- ਗਿਰ ਗਈ ਸੀ ਪੁੱਤ ਛੱਤ ਸਾਡੀ, ਤੇ ਜਦ ਪਾਣੀ ਆਇਆ ਸੀ ਨਾ, ਉਦੋਂ ਪਤਾ ਸਮਾਨ ਜਿਹੜਾ ਸੀ ਸਾਰਾ ਹੀ ਉੱਪਰ ਰੱਖਿਆ ਹੋਇਆ ਸੀ। ਆ ਇੰਨੀ ਕੋਈ ਜਗ੍ਹਾ ਤੇ ਹੀ ਸਾਡਾ ਸਾਰਾ ਦਾਣੇ ਤਾਂ ਅਜੇ ਵੀ ਸਾਡੇ ਉੱਪਰ ਹੀ ਪਏ ਨੇ। ਹੈਂ, ਅਸੀਂ ਆਨੇ ਸ਼ੁਕਰ ਆ ਮਾਲਕ ਦਾ, ਨਹੀਂ ਤਾਂ ਬੜਾ ਡਰ ਆਉਂਦਾ ਸੀ ਪੁੱਤ ਜਦੋਂ ਪਾਣੀ ਆਇਆ ਸੀ।
ਮੇਰਾ ਨਾਮ ਜਗਜੀਤ ਸਿੰਘ, ਪਿੰਡ ਮੇਰਾ ਬਾਊਪੁਰ ਕਦੀਮ। ਤੇ ਵੀਰ ਆਏ ਸੀ, ਉਹਨਾਂ ਨੇ ਵਾਅਦਾ ਪੂਰਾ ਕੀਤਾ ਵਾ। ਸਾਡੇ ਕਮਰਾ ਡਿੱਗ ਗਿਆ ਸੀ, ਛੱਤ ਡਿੱਗ ਗਈ, ਕੰਧ ਵੀ ਡਿੱਗਣ ਵਾਲੀ ਸੀ ਤੇ ਸਾਡੇ ਨਾਲ ਵਾਅਦਾ ਕਰਕੇ ਗਏ, ਉਹ ਵਾਅਦਾ ਪੂਰਾ ਕੀਤਾ ਵਾ। ਬਹੁਤ ਬਹੁਤ ਧੰਨਵਾਦ ਉਹਨਾਂ ਦਾ, ਪ੍ਰਾਈਮ ਏਸ਼ੀਆ ਟੀਮ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ। ਉਹਨਾਂ ਦੀ ਸੰਸਥਾ ਦਾ ਧੰਨਵਾਦ, PUNDAAN ਸੰਸਥਾ ਹੈ ਉਹਨਾਂ ਦੀ, ਉਹਨਾਂ ਦਾ ਧੰਨਵਾਦ। ਮੈਂ ਜੋ ਕੁਛ ਵੀ ਹੋਇਆ ਉਹਨਾਂ ਦੇ ਸਹਿਯੋਗ ਨਾਲ ਹੋਇਆ। ਮਤਲਬ ਬਹੁਤ ਜ਼ਿਆਦਾ ਧੰਨਵਾਦ ਕਰਦੀ ਹਾਂ ਉਹਨਾਂ ਦਾ, Prime Asia TV ਦਾ, ਉਹਨਾਂ ਦੀ ਸੰਸਥਾ ਦਾ, ਸਰ ਦਾ, ਨੀਲਮ ਦੀਦੀ ਦਾ ਬਹੁਤ ਬਹੁਤ ਧੰਨਵਾਦ।